ਮਿੰਟ। ਆਹ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ, ਵਾਹਿਗੁਰੂ ਕਾ ਖਾਲਸਾ ਵਾਹਿਗੁਰੂ।
ਹੋਰ ਜੀ ਪਿਆਰੋ, ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਬਾਬੇ ਬਹੁਤ ਸੋਹਣਾ ਬਾਣਾ ਪਾਇਆ, ਬਹੁਤ ਸੋਹਣੇ ਲੱਗਣ ਦੇ ਆ। ਮੈਂ ਕਾਰ ਨੂੰ ਬ੍ਰੇਕ ਮਾਰਨੀ ਪੈ ਗਈ ਮੈਨੂੰ ਤੁਹਾਨੂੰ ਦੇਖ ਕੇ। ਅੱਛਾ ਬਾਬਾ ਜੀ, ਇੱਕ ਮੈਂ ਗੱਲ ਪੁੱਛਣੀ ਆ, ਤੁਹਾਡੇ ਕੋਲ ਦਸਤਾਰਾਂ ਕਿੰਨੀਆਂ?
ਹਾਂਜੀ। ਹਾਂਜੀ।
ਦਸਤਾਰਾਂ ਕਿੰਨੀਆਂ?
ਦਸਤਾਰ
ਦਸਤਾਰ, ਹਾਂ, ਕਿੰਨੀਆਂ ਦਸਤਾਰਾਂ?
ਦਸਤਾਰ ਮੈਂ ਉਹਦਾ ਸੱਤ ਮੀਟਰ ਦੀ ਬੰਨ੍ਹਦੇ ਤੇ ਲਈ ਨਹੀਂ ਜਾਂਦੀ, ਤੁਹਾਨੂੰ ਦੱਸਾਂ।
ਲਈ ਨਹੀਂ ਜਾਂਦੀ। ਧੰਨ ਗੁਰੂ ਰਾਮਦਾਸ।
ਹਾਂਜੀ ਹਾਂਜੀ
ਇਹ ਸਾਡੇ ਇੱਕ ਸਿੱਖਾਂ ਦੇ ਹਾਲਾਤ ਆ।
ਹਾਂਜੀ।
ਇੱਥੋਂ ਕਿੰਨੇ ਪੈਸੇ ਬਣਦੇ ਆ ਰਿਕ- ਰਿਕਸ਼ੇ ਤੋਂ?
ਉਹ ਬਣ ਜਾਂਦਾ ਕਦੀ ਤਿੰਨ ਸੌ ਹੀ ਬਣ ਜਾ, ਕਦੀ ਵੱਧ ਵੀ ਬਣ ਜਾਂਦੇ, ਕਦੀ ਘੱਟ ਵੀ ਬਣ ਜਾਂਦੇ।
ਹਾਂ, ਅੱਛਾ, ਤੇ ਦਸਤਾਰ ਲਈ ਨਹੀਂ ਜਾਂਦੀ। ਹੋਰ ਹੁਣ ਹੁਣ ਕਿੰਨੀਆਂ ਵਾ ਦਸਤਾਰਾਂ ਤੁਹਾਡੇ ਕੋਲ?
ਹਾਂਜੀ ਹਾਂਜੀ। ਮੇਰੇ ਕੋਲ ਹੈਗਾ ਜੀ, ਜੀ ਪਰਨੇ ਦੇ ਹੈਗੇ ਉਹ।
ਤੇ ਪਰਨੇ ਆ ਇੱਕ ਦੋ, ਇੱਕ ਦੋ ਹੋਣਗੇ, ਇੱਕ ਦੋ ਆ।
ਹਾਂਜੀ, ਪਰਨੇ ਹੀ ਢਾਈ ਢਾਈ ਮੀਟਰ ਦੇ ਆ, ਦੋ ਹੀ ਆ ਜੀ।
ਇਹ ਸਾਡੇ ਸਿੱਖਾਂ ਦੇ ਹਾਲਾਤ ਆ। ਲੱਗੇ ਆ ਪੀਜ਼ੇ, ਬਰਗਰ, ਪਤਾ ਨਹੀਂ ਕੀ ਕੁਛ ਲਾਤਾ ਸ- ਸਿੱਖਾਂ ਨੇ, ਪਰ ਸਾਡੇ ਸਿੱਖ ਜਿਹੜੇ ਰੁਲਦੇ ਪਏ ਆ, ਉਹਨਾਂ ਨੂੰ ਅਸੀਂ ਨਹੀਂ ਦੇਖਣਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਡੇਢ ਦੋ ਸੌ ਰੁਪਇਆ ਕਮਾਉਂਦੇ ਰੋਜ਼, ਇੰਨਾ ਕੀ ਕਮਾਉਂਦੇ ਹੋਣੇ?
ਹਾਂਜੀ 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 ਹਾਂਜੀ।
ਤੁਹਾਡੇ ਵੱਲ ਕਿਸੇ ਨੇ ਨਹੀਂ ਦੇਖਣਾ, ਸਾਡੀ ਕੌਮ ਨੇ ਨਹੀਂ ਦੇਖਣਾ ਬਾਬਿਓ।
ਨਹੀਂ ਨਹੀਂ ਦੇਖਣਾ ਜੀ।
ਧੰਨ ਗੁਰੂ ਰਾਮਦਾਸ। ਕੀ ਕਿੱਦਾਂ ਹੋਊਗਾ ਸਿੰਘੋ ਸਾਡਾ?
ਹਾਂਜੀ, ਉਹ ਕਰੂਗਾ ਗੁਰੂ ਰਾਮਦਾਸ ਆਪੇ ਹੀ।
ਕਿੱਦਾਂ ਹੋਊਗਾ ਸਿੰਘੋ? ਗੁਰੂ ਰਾਮਦਾਸ ਕਰੂਗਾ, ਪਰ ਜੇ ਕੌਮ ਇਸ ਤਰ੍ਹਾਂ ਹੀ ਲੰਗਰਾਂ ਦੇ ਸਵਾਦ ਚ ਪੈ ਗਈ ਤਾਂ ਕੀ ਕੀ ਬਣੂਗਾ ਕੌਮ ਦਾ?
ਹਾਂਜੀ, ਬੜਾ ਕੁਛ ਦੇਈ ਜਾਂਦਾ ਮਾਲਕ।
ਸਬਰ ਆ।
ਹਾਂਜੀ, ਸਬਰ ਹੀ ਆ
ਬਾਬਿਓ, ਇਹ ਸਬਰ ਕਿੰਨੀ ਦੇਰ ਕਰ ਲੋਗੇ?
ਜਿੰਨਾ ਚਿਰ ਉਹਦਾ ਹੁਕਮ ਹੋਇਆ।
ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਸਾਡੀ ਕੌਮ ਨੇ ਤੁਹਾਨੂੰ ਨਹੀਂ ਪੁੱਛਣਾ।
ਨਾ।
ਤੁਸੀਂ ਟੁੱਟੇ ਰਿਕਸ਼ੇ ਲੈ ਕੇ, ਪਾਟੀਆਂ ਪੱਗਾਂ ਪਾ ਕੇ ਵੀ ਬਾਹਰ ਖੜ ਜਾਓਗੇ ਨਾ, ਸਾਡੀ ਕੌਮ ਨੇ ਤੁਹਾਨੂੰ ਨਹੀਂ ਦੇਖਣਾ।
ਨਾ, ਨਹੀਂ ਦੇਖਣਾ, ਨਹੀਂ ਦੇਖਣਾ।
ਕਿੰਨਿਆਂ ਨੇ, ਕਿੰਨੇ ਬੰਦਿਆਂ ਨੇ ਤੁਹਾਨੂੰ ਕਦੀ ਪੁੱਛਿਆ ਕਿੰਨੀਆਂ ਦਸਤਾਰਾਂ? ਕਿੰਨਿਆਂ ਨੇ ਪੁੱਛਿਆ? ਕਦੀ ਪੁੱਛਿਆ ਕਿਸੇ ਨੇ?
ਨਾ।
ਨਹੀਂ ਪੁੱਛਿਆ ਨਾ। ਇਹ ਸਾਡੀ ਕੌਮ ਦਾ ਹਾਲ ਆ। ਆ ਗਿਆ ਵੇ ਬਾਬਿਓ, ਇਹ ਥੋੜੀ ਮਾਇਆ ਲੈ ਲਓ ਮੇਰੇ ਵੱਲੋਂ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਆ।
ਠੀਕ ਹੈ ਜੀ, ਠੀਕ ਹੈ ਜੀ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਇਹ ਤੁਸੀਂ ਇੱਕ ਦਸਤਾਰ ਲੈ ਕੇ ਆਇਓ ਪਿਆਰੇ, ਠੀਕ ਆ ਜੀ।
ਠੀਕ ਹੈ ਜੀ,
ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਬਾਬਿਓ, ਇਸ ਤਰ੍ਹਾਂ ਹੀ ਰੁ- ਰੁਲਦੇ ਆਪਾਂ ਮਰਨਾ ਹੈਗਾ।
ਠੀਕ ਠੀਕ ਹੈ ਜੀ। ਹਾਂਜੀ ਹਾਂਜੀ।
ਜੇ ਕੌਮ ਹੱਲੇ ਵੀ ਨਾ ਜਾਗੀ, ਹੱਲੇ ਵੀ ਲੰਗਰਾਂ, ਬਰਗਰ, ਪੀਜ਼ਿਆਂ ਦੇ ਪਿੱਛੇ ਪੈ ਗਈ ਨਾ ਦਿਖਾਵੇਂ, ਤੇ ਫੇਰ ਸਾਡੀ ਕੌਮ ਦਾ ਕੁਝ ਨਹੀਂ ਬਣਨਾ।
ਮੈਂ ਸਿਰਫ ਦੋ।